ਜੀਤ ਨਹੀਂ ਆਪਣਾ ਸਟੈਮਨਾ ਬਣਾਓ ਆਪਣੀ ਐਕਸਰਸਾਈਜ਼ ਕਰੋ ਸੈਰ ਕਰੋ ਤੇ ਫਿਰ ਕਿਤੇ ਨਾ ਕਿਤੇ ਤੁਸੀਂ ਇਹਨਾਂ ਨੂੰ ਪਹੁੰਚਾਉਂਦੇ ਕਬਲ ਬਣ ਜਾਓ ਇਸ ਤਰ੍ਹਾਂ ਇਹ ਦੀ ਕੀ ਸ਼ੁਰੂ ਤੋਂ ਸ਼ੌਂਕ ਹੀ ਸੀ ਜਿਹੇਦ ਬਣਾ ਕੇ ਰੱਖੀਏ ਬਾਕੀ ਇਹ ਕੀ ਵੀ ਇੱਕ ਮਾਲਕ ਦੀ ਵੀ ਕਿਰਪਾ ਜਿਹੜੀ ਆ ਬਹੁਤ ਜ਼ਿਆਦਾ ਆ ਮੈਂ ਇੱਥੇ ਕਿਹਾ ਮੰਗਾ ਵੀ ਉਸ ਮਾਲਕ ਦੀ ਅਪਰ ਕਿਰਪਾ ਮੇਰੇ ਤੇ ਕਿ ਮੈਂ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਨਹੀਂ ਲੈ ਰਿਆ ਸਿਰਫ ਇਹੀ ਆ ਕਿ ਮਾਲਕਾ ਦਾ ਮੈਨੂੰ ਸਾਥ ਆ ਤੇ ਆਪਣਾ ਜਿਹੜਾ ਸਰੀਰ ਐ ਨੂੰ ਮੈਂ ਜਿੰਨਾ ਭੰਨਿਆ ਜਾਂਦਾ ਤਕਰੀਬਨ 1 ਕਿਕਢੀ ਦਾ ਮੈਂ 3.5 ਘੰਟੇ ਜਿਹੜੇ ਨੇ ਇਹਦੇ ਤੇ ਲਉਣਾ ਦਿਰੀ ਮੈਂ ਜਾਂਦਾ ਸਵਾ ਘੰਟਾ ਮੇਰੀ ਸੈਰ ਹੁੰਦੀ ਆ ਸਵਾ ਘੰਟਾ ਸੈਰ ਕਰਨ ਤੋਂ ਬਾਅਦ ਮ ਆ ਕੇ ਸਵਾ ਘੰਟਾ ਇੱਥੇ ਐਕਸਰਸਾਈਜ਼ ਕਰੀਦਾ ਇਸ ਮੇਰੇ ਤੋਂ ਪਹਿਲਾਂ ਮੇਰਾ ਬੇਟਾ ਲੱਗਾ ਹੁੰਦਾ ਜਦੋਂ ਉਹ ਹਟਦਾ ਤਾਂ ਮੈਚ ਸ਼ੁਰੂ ਹੋ ਜਾਂਦਾ ਅੱਜ ਦੀ ਨੌਜਵਾਨੀ ਨੂੰ ਇੱਕ ਸੇਧ ਦੇ ਰਹੇ ਨੇ ਜਿਹੜੇ ਕੀ ਕਹਿ ਸਕਦੇ ਕਿ ਇੱਕ ਜੇਲ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰਡ ਨੇ ਸਹਾਇਕ ਸੁਪਰੀਡੈਂਟ ਔਰ ਬਟਾੜੇ ਦੇ ਰਹਿਣ ਵਾਲੇ ਔਰ ਸੇਧ ਐਸੀ ਹੈ ਇਹ ਚਾਹੇ ਅੱਜ ਜਿਹੜੇ ਨੌਜਵਾਨ ਨੇ ਇਹ ਕਹਿ ਸਕਦੇ ਕਿ ਅੱਜ ਕਹਿ ਜਾਂਦਾ ਹੈ ਕਿ ਨੌਜਵਾਨ ਜਿਹੜਾ ਨਸ਼ੇ ਦੇ ਨਾ ਕੁਰਾਹੇ ਪਿਆ ਹੋਇਆ ਔਰ ਉਸ ਕੁਰਾਹੇ ਤੋਂ ਬਾਹਰ ਕੱਢਣ ਲਈ ਕਈ ਤਰ੍ਹਾਂ ਦੇ ਉਪਰਾਲੇ ਵੀ ਕੀਤੇ ਜਾਂਦੇ ਨੇ ਲੇਕਿਨ ਇਹ ਇੱਕ ਇਹ ਕਹਿ ਸਕਦੇ ਇਨਸਾਨ ਨੇ ਕਿ ਜਿਹੜੀ ਇੱਕ ਐਸੀ ਸਿਹਤ ਦੇ ਰਹੀ ਨੇ ਜਿੱਥੇ ਸਿਹਤ ਨੂੰ ਆਪਣੇ ਆਪ ਚ ਸਹੀ ਰੱਖਣਾ ਸਿਹਤ ਦਾ ਧਿਆਨ ਰੱਖਣਾ ਔਰ ਇਸ ਉਮਰ ਦੇ ਵਿੱਚ ਵੀ ਆਪਣੀ ਪੂਰੀ ਤੰਦਰੁਸਤੀ ਨਾਲ ਆਪਣਾ ਜੀਵਨ ਜੀਵੇ ਨੇ ਔਰ ਇੱਕ ਸਿਹਤ ਨੌਜਵਾਨਾਂ ਭਾਜੀ ਕਿਵੇਂ ਦਾ ਇੱਕ ਰੂਟੀਨ ਰਹਿੰਦੀ ਆ ਕਿਉਂਕਿ ਜੋਟਾਇਰ ਹੋਣ ਤੋਂ ਬਾਅਦ ਤੇ ਕਹਿੰਦੇ ਕਿ ਰਿਟਾਇਰਮੈਂਟ ਦੇ ਵਿੱਚ ਹੱਥ ਜੜ ਆ ਜਾਂਦੀ ਹੈ ਛੋਟੀ ਤੇ ਤੁਹਾਡੇ ਅੱਜ ਵੀ ਡੰਬਲ ਨੇ ਦੇਖੋ ਜੀ ਸ਼ੁਰੂ ਤੋਂ ਹੀ ਇਹੀ ਸ਼ੌਂਕ ਰਿਹਾ ਕਿ ਚੰਗੀ ਸਿਹਤ ਜੜੀ ਆ ਉਹੀ ਹੋਵੇ ਆਪਣੀ ਤੇ ਲੋਕਾਂ ਨੂੰ ਮੈਂ ਇਹੀ ਸੇਧ ਦਿੰਨਾ ਕਿ ਕੋਸ਼ਿਸ਼ ਕਰੋ ਜਿੰਨੀ ਵੱਧ ਤੋਂ ਵੱਧ ਸਿਹਤ ਨੂੰ ਸੈਰ ਹੁੰਦੀ ਹੈ ਐਕਸਰਸਾਈਜ਼ ਕਰੋ ਇਹਦੇ ਨਾਲ ਇੱਕ ਤੇ ਆਪਾਂ ਨੂੰ ਸਭ ਨੂੰ ਪਤਾ ਹੀ ਆ ਕੀ ਸਾਡਾ ਜੋ ਵੀ ਖਾਣ ਪੀਣਾ ਕੁਝ ਵੀ ਸਾਨੂੰ ਸਹੀ ਨਹੀਂ ਮਿਲ ਰਿਆ ਹਰ ਚੀਜ਼ ਦੇ ਵਿੱਚ ਮਿਲਾਵਟਾ ਦੁੱਧ ਲੈ ਲਓ ਤੇ ਜਮਲਾਵਟਾ ਫਰੂਟ ਲੈ ਲਓ ਕੈਮੀਕਲ ਦੇ ਨਾਲ ਉਹਨੂੰ ਤਿਆਰ ਕਰੇ ਨੇ ਪਕਾਰੇ ਨੇ ਕੱਚਾ ਹੁੰਦਾ ਤੇ ਜਦੋਂ ਹਰੇ ਨੂੰ ਉਹ ਕੈਮੀਕਲ ਚ ਪਾਉਂਦੇ ਨੇ ਪੀਲਾ ਕਰਕੇ ਕੱਢ ਲੈਂਦੇ ਨੇ ਇਹ ਵੀ ਸਾਰਾ ਬਿਮਾਰੀਆਂ ਦਾ ਘਰ ਆ ਜੇ ਤੁਸੀਂ ਆਪਣਾ ਸਟੈਮਨਾ ਬਣਾਓ ਆਪਣੀ ਐਕਸਰਸਾਈਜ਼ ਕਰੋ ਸੈਰ ਕਰੋ ਤੇ ਫਿਰ ਕਿਤੇ ਨਾ ਕਿਤੇ ਤੁਸੀਂ ਇਹਨਾਂ ਨੂੰ ਪਚਾਉਂਦੇ ਕਭਲ ਬਣ ਜਿਓਗੇ ਤਾਂ ਕਰ ਸਕਦੇ ਕਿ ਆਪਣਾ ਇਮਿਊਨਿਟੀ ਲੈਵਲ ਵਾ ਕੀਤਾ ਜਾਏ ਮੈਨੂੰ ਪਾਵਰ ਲੇਕਿਨ ਮੈਂ ਥੋੜਾ ਪਹਿਲੇ ਤੁਹਾਨੂੰ ਜ਼ਰੂਰ ਪੁੱਛੂਗਾ ਕਿ ਤੁਸੀਂ ਥੋੜਾ ਆਪਣੇ ਬਾਰੇ ਦੱਸੋ ਤੁਹਾਡੀ ਏਜ ਜਾਂ ਤੁਹਾਡੀ ਰੁਟੀਨ ਜਿਹੜੀ ਪਹਿਲੇ ਕਿਵੇਂ ਦੀ ਸੀ ਤੇ ਅੱਜ ਕਿਵੇਂ ਦੀ ਲਈ ਦੀ ਹੈ ਰੁਟੀਨ ਦੇਖੋ ਜੀ ਸ਼ੁਰੂ ਤੋਂ ਮੇਰੀ ਹੀ ਰਹੀ ਆ ਕਿ ਮੈਂ ਤੁਰਾ ਫੇਰਾ ਨੂੰ ਜਿਆਦਾ ਪਸੰਦ ਕਰਦਾ ਸੀ ਜਦੋਂ ਮੈਂ ਕਸ਼ਪਾਈ ਹੀ ਉਦੋਂ ਵੀ ਕੁਰਸੀ 'ਤੇ ਬਹੁਤ ਘੱਟ ਬੈਠਾ ਉਸ ਤੋਂ ਬਾਅਦ ਹੌਲਦਾਰ ਬਣਿਆ ਫਿਰ ਵੀ ਕੁਰਸੀ 'ਤੇ ਬਹੁਤ ਘੱਟ ਬੈਠੇ ਆ ਯੰਤਿਆ ਕਿ ਜਦੋਂ ਅਸੀਂ ਅਸਿਸਟੈਂਟ ਡਾਕਟਰ ਬਣਿਆ ਮੇਰੇ ਨਾਲ ਦੇ ਜਿਹੜੇ ਨੇ ਭਾਵੇਂ ਉਹ ਕੁਛ ਭਾਈ ਹੀ ਤੇ ਭਾਵੇਂ ਉਹ ਮੇਰੇ ਤੋਂ ਵੱਡਾ ਅਫਸਰ ਸੀਨੀਅਰ ਹੀ ਭਾਵੇਂ ਉਹ ਮੇਰੇ ਤੋਂ ਯੁਨੀਅਰ ਸੀ ਉਹਨਾਂ ਨੂੰ ਇਹ ਹੁੰਦਾ ਕਿ ਆਪਾਂ ਬੈਠ ਕੇ ਵੱਤ ਵਤ ਕੰਮ ਕਰੀਏ ਨਿਗਾ ਉਹਨਾਂ ਦੀ ਜੂਰ ਹੁੰਦੀ ਸੀ ਇੱਕ ਚੀਜ਼ ਮੈਂ ਇਹ ਜ਼ਰੂਰ ਕਹਾਂ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਲਗਭਗ 95% ਜਿੰਨੇ ਤੁਸੀਂ ਦੇਖੋਗੇ ਉਹ ਲਗਭਗ ਫਿੱਟੀ ਹੁੰਦੇ ਨੇ ਹਰ ਕੰਮ ਦੇ ਵਿੱਚ ਜੇ ਉਹ ਬੈਠੇ ਵੀ ਨੇ ਦੇ ਨਿਗਾ ਉਹਨਾਂ ਦੀ ਜਿਹੜੀ ਇੱਜ਼ਤ ਫੇਰ ਬੈਠੀ ਆ ਭਈ ਅਸੀਂ ਮੁਲਜ਼ਮਾਂ ਦੇ ਵਿੱਚ ਡਿਊਟੀ ਕਰ ਰਹੇ ਆ ਤੇ ਜੋ ਸਾਡਾ ਦੇਣਾ ਰਿਜ਼ਲਟ ਦੇਣਾ ਸ਼ਾਮ ਨੂੰ ਆਪਣੀ ਡਿਊਟੀ 6 ਵਜੇ ਤੱਕ ਜਾਂ ਉਹ 12 ਵਜੇ ਤੱਕ ਜਾਂ ਉਹ ਸ਼ਾਮ ਤੱਕ ਜਿੰਨੀ ਵੀ ਡਿਊਟੀ ਹੈਗੀ ਆ ਉਹਦਾ ਰਿਜ਼ਲਟ ਦੇਣ ਵਾਸਤੇ ਹਰ ਵਕਤ ਤਿਆਰ ਰਹਿੰਦੇ ਹਰ ਹਰ ਤਰ੍ਹਾਂ ਦੀ ਡਿਊਟੀ ਜਿਹੜੀ ਆ ਵਧੀਆ ਤਰੀਕੇ ਨਾਲ ਨਿਭਾਉਂਦੇ ਆ ਹਿੰਦੀ ਗੱਲ ਕਰੀਏ ਹੁਣ ਕਿਵੇਂ ਹੁਣ ਤੇ ਤੁਸੀਂ ਸੇਵਾ ਮੁਕਤ ਹੋ ਸੇਵਾ ਮੁਕਤ ਤੇ ਅਕਸਰ ਮੈਂ ਕਈ ਵਾਰੀ ਦੇਖਿਆ ਕਿ ਜਿਹੜੇ ਸੇਵਾ ਮੁਕਤ ਕੋਈ ਵੀ ਜਦੋਂ ਆਂਦਾ ਤਾਂ ਸ਼ਾਇਦ ਉਹ ਕਹਿੰਦਾ ਕਿ ਇਹਦਾ ਬੋਝ ਪਰਿਵਾਰ ਦਾ ਵੀ ਬੋਝ ਇੱਕ ਨਾ ਇਹ ਇਹ ਇੱਕ ਬੜਾ ਜਦੋਂ ਮੈਂ ਤੁਹਾਨੂੰ ਦੇਖ ਰਿਹਾ ਤਸਵੀਰਾਂ ਤੇ ਤੁਸੀਂ weight lift ਕਰ ਰਹੇ ਹੋ ਤੇ ਇੱਕ ਇੱਕ ਵੱਖਰੇ ਤਰ੍ਹਾਂ ਦਾ ਜੀਵਨ ਇਹ ਇਸ ਤਰ੍ਹਾਂ ਹੈ ਜੀ ਕਿ ਸ਼ੁਰੂ ਤੋਂ ਸ਼ੌਂਕ ਹੀ ਸੀ ਕਿ ਸੇਤ ਬਣਾ ਕੇ ਰੱਖੀਏ ਬਾਕੀ ਇਹ ਕੀ ਵੀ ਇੱਕ ਮਾਲਕ ਦੀ ਵੀ ਕਿਰਪਾ ਜਿਹੜੀ ਆ ਬਹੁਤ ਜ਼ਿਆਦਾ ਆ ਜੀ ਜਦੋਂ 40 ਪਲੱਸ ਬੰਦਾ ਹੁੰਦਾ ਤੇ ਸਾਰੀਆਂ ਬਿਮਾਰੀਆਂ ਕੀਤ ਲੈਂਦੀਆਂ ਉਹਨੂੰ ਭਾਵੇਂ ਉਹ ਬੀ ਬਲੱਡ ਪ੍ਰੈਸ਼ਰ ਹੈ ਸ਼ੂਗਰ ਹੈ ਹੋਰ ਕਈ ਤਰ੍ਹਾਂ ਦੇ ਰੋਗ ਹੈਗੇ ਨੇ ਪਰ ਮੈਂ ਇੱਥੇ ਕਿਹਾ ਮੰਗਾ ਭੀ ਉਸ ਮਾਲਕ ਦੀ ਪਰ ਕਿਪਾ ਮੇਰੇ ਤੇ ਕਿ ਮੈਂ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਨਹੀਂ ਲੈ ਰਿਆ ਸਿਰਫ ਇਹੀ ਆ ਕਿ ਮਾਲਕਾ ਤਾਂ ਮੈਨੂੰ ਸਾਥ ਆ ਤੇ ਆਪਣਾ ਜਿਹੜਾ ਸਰੀਰ ਹੈ ਨੂੰ ਮੈਂ ਜਿੰਨਾ ਭੰਨਿਆ ਜਾਂਦਾ ਤਕਰੀਬਨ 1.5 ਦਾ ਮੈਂ 3.5 ਘੰਟੇ ਜਿਹੜੇ ਨੇ ਇਹਦੇ ਤੇ ਲੌਣਾ ਸਰੀਰੇ ਮੈਂ ਜਾਂਦਾ ਸਵਾ ਘੰਟਾ ਵੀ ਦੀ ਸੈਰ ਹੁੰਦੀ ਵੀ ਆ ਸਵਾ ਘੰਟਾ ਸੈਰ ਕਰਨ ਤੋਂ ਬਾਅਦ ਮ ਆ ਕੇ ਸਵਾ ਘੰਟਾ ਇੱਥੇ ਐਕਸਰਸਾਈਜ਼ ਕਰੀਦਾ ਇਸ ਮੇਰੇ ਤੋਂ ਪਹਿਲਾਂ ਮੇਰਾ ਬੇਟਾ ਲੱਗਾ ਹੁੰਦਾ ਜਦੋਂ ਉਹ ਹਟਦਾ ਤੇ ਮੈਚ ਸ਼ੁਰੂ ਹੋ ਜਾਂਦਾ 9 ਵਜੇ ਤੱਕ ਮੈਂ ਤਕਰੀਬਨ ਕਿਸੇ ਦਾ ਫੋਨ ਵੀ ਬਹੁਤ ਘੱਟ ਚੁੱਕਦਾ ਕਿ ਕਈ ਵਾਰੀ ਇਦਾਂ ਵੀ ਹੁੰਦਾ ਹਣਾ ਕਿ ਪੀਪਲ ਦਾ ਕੰਪੀਟੀਸ਼ਨ ਵੀ ਹੋ ਜਾਂਦਾ ਅੱਜ ਅੱਜ ਅਜ ਕਾਉਂ ਖਤਮ ਹੋ ਚੁੱਕਦਾ ਬਿਲਕੁਲ ਕੰਪੀਟੀਸ਼ਨ ਵੀ ਬਹੁਤ ਵਾਰ ਹੋਇਆ ਤੇ ਤੁਹਾਨੂੰ ਪਤਾ ਕਿ ਬੱਚਿਆਂ ਦੇ ਅੱਗੇ ਮਾਪੇ ਨੂੰ ਹਾਰਨਾ ਹੀ ਪੈਂਦਾ ਕਿਉਂਕਿ ਉਹਨਾਂ ਦਾ ਜੇ ਅਸੀਂ ਜਿੱਤੀਏ ਤੇ ਫਿਰ ਉਹਨਾਂ ਦਾ ਹੌਸਲਾ ਡਿੱਗਦਾ ਲੈਕਿਨ ਇਹ ਹੈ ਕਿ ਮੇਰਾ ਬੇਟਾ ਵੀ ਜਿਹੜਾ ਆ ਮੈਂ ਕਹਾਂਗਾ ਕਿ ਅੱਜ ਕੱਲ ਦੇ ਬੱਚਿਆਂ ਵਰਗਾ ਨਹੀਂ ਹੈਗਾ ਸ਼ੌਂਕ ਉਹਨੂੰ ਵੀ ਖਾਣ ਪੀਂਦਾ ਹੀ ਆ ਔਰ ਐਕਸਰਸਾਈਜ਼ ਕਰਨਦਾ ਸਾਰੇ ਕੰਮ ਛੱਡ ਸਕਦੇ ਉਹਦੇ ਇਗਜ਼ਾਮ ਹੋ ਰਹੇ ਨੇ ਪਲੱਸ 2 ਦੇ ਪਰ ਫਿਰ ਵੀ ਉਹ ਆਪਣੀ ਐਕਸਰਸਾਈਜ਼ ਜਿਹੜੀ ਆ ਉਹ ਨਹੀਂ ਛੱਡ ਦੂਸਰਾ ਜਦੋਂ ਤੁਸੀਂ ਕਹਿੰਦੇ ਗਰਾਊਂਡ ਵਿੱਚ ਜਾਂਦੇ ਹੋ ਸਵਾ ਘੰਟਾ ਸੈਰ ਜਾਂ ਦੌੜ ਕਰਦੇ ਹੋ ਉੱਥੇ ਵੀ ਨੌਜਵਾਨ ਮਿਲਦੇ ਉਹਨਾਂ ਨੂੰ ਵੀ ਸਿਹਤ ਦਿੰਦੇ ਹੋਗੇ ਨੌਜਵਾਨ ਮਿਲਦੇ ਨੇ ਉਹ ਮੈਂ ਖਿਆਲ ਆਖੀ ਮੈਨੂੰ ਵੇਖ ਕੇ ਉਹਨਾਂ ਨੂੰ ਸਿਹਤ ਆ ਜਾਂਦੀ ਆ ਕਿ ਅੱਜ ਦੇ ਯੁੱਗ ਦੇ ਵਿੱਚ ਵੀ ਭਾਵੇਂ ਕੋਈ ਉੱਥੇ 18 ਸਾਲ ਦਾ ਭਾਵੇਂ 22 ਸਾਲ ਦਾ ਤੇ ਭਾਵੇਂ ਕੋਈ 20 ਸਾਲ ਦਾ 25 ਸਾਲ ਦਾ ਕੋਈ ਵੀ ਉਮਰ ਨੇ ਤੂੰ ਛੋਟੇ ਵੀ ਨੇ ਮੈਨੂੰ ਵੱਡੇ ਵੀ ਮੇਰੇ ਬਰਾਬਰ ਦੇ ਵੀ ਨਹੀਂ ਪਰ ਸ਼ਾਇਦ ਹੀਆ ਕੋਈ ਮੇਰੇ ਇਰਾਦੇ ਅਵੈਲਿਆ ਹੋਈ ਕਦੀ ਕਿਉਂਕਿ ਮੇਰੀ ਵੀ ਬਤ ਬਤ ਕੋਸ਼ਿਸ਼ ਹੀ ਹੁੰਦੀ ਕਿ ਮੈਂ ਸੈਤ ਜਿਹੜੀ ਆ ਉਹ ਮਕੱਲਾ ਕਰਾਂ ਕਿਉਂਕਿ ਮੇਰੇ ਨਾਲ ਕੋਈ ਨਾ ਤੇ ਮਿਲਦਾ ਹੀ ਆ ਤੇ ਨਾ ਮੈਨੂੰ ਹੀ ਮਜ਼ਾ ਆਉਂਦਾ ਮਤਲਬ ਤੁਹਾਨੂੰ ਕੰਪੀਟ ਕਰਦੇ ਆ ਆਪਣੇ ਵੱਲ ਲੇਕਿਨ ਪਿੱਛੇ ਰਹਿ ਜਾਂਦੇ ਆ ਪਿੱਛੇ ਰਹਿ ਜਾਂਦੇ ਜੀ ਬਿਲਕੁਲ ਪਿੱਛੇ ਰਹਿ ਜਾਂਦੇ ਆ ਮਤਲਬ ਇਹ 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 ਰੂਟੀਨ ਫਿਰ ਕਿਵੇਂ ਇਹ ਹੁਣ ਅੱਗੋਂ ਚੱਲਦੀ ਰਹੂਗੀ ਇਹ ਜਿਹੜੀ ਫਿਟਨੈਸ ਆ ਤੁਹਾਡੀ ਦੇਖ ਕੇ ਵੀ ਲੱਗਦਾ ਹੈ ਹਾਂ ਕੋਸ਼ਿਸ਼ ਤੇ ਇਹੀ ਹੈ ਜੀ ਆਪਣੀ ਕੋਸ਼ਿਸ਼ ਤੇ ਹੀ ਰਹੇਗੀ ਜਦ ਤੱਕ ਮਾਲਕ ਨੇ ਤੰਦਰੁਸਤੀ ਬਖਸ਼ੀ ਆ ਉਨੀ ਦੇ ਤੱਕ ਮੈਂ ਹਟਦਾ ਨਹੀਂ ਕਿਉਂਕਿ ਕਈ ਵਾਰੀ ਬਾਰਿਸ਼ ਹੁੰਦੀ ਆ ਮੈਂ ਉੱਠ ਪੈਂਦਾ ਮੈਂ ਨਹੀਂ ਕਦੀ ਵੇਖਿਆ ਕਿ ਬਾਹਰ ਬਾਰਿਸ਼ ਹੁੰਦੀ ਕਿ ਨਹੀਂ ਬਹੋਂਦੀ ਆਪਣੀ ਵਰਦੀ ਟਿਚ ਕਰ ਲਈਦੀ ਆ ਜਦੋਂ ਬਾਹਰ ਨਿਕਲੀ ਤਾਂ ਬਾਰਿਸ਼ ਹੁੰਦੀ ਆ ਜੇ ਬਾਰਿਸ਼ ਹੁੰਦੀ ਆ ਉਹ 2.5 ਘੰਟੇ ਆ ਕੇ ਤੇ ਇੱਥੇ ਲਾ ਲੈਂਦੇ ਆ ਬਿਲਕੁਲ ਇੰਨੇ ਕਿ ਵਰਦੀ ਟਿਚ ਕਰ ਲੀਦੀ ਆ ਵਰਦੀ ਉਦੋਂ ਵੀ ਟਿਚ ਸੀ ਜਦੋਂ ਡਿਊਟੀ ਤੇ ਸੀ ਇੱਕ ਸੁਪਰੀਡੈਂਟ ਦੀ ਸਹਾਇਕ ਸੁਪਰੀਡੈਂਟ ਦੀ ਡਿਊਟੀ ਸੀ ਜੇਲਾ ਦੇ ਵਿੱਚ ਵੀ ਡਿਊਟੀ ਇੱਕ ਪੂਰੀ ਨਿਗਰਾਨੀ ਨਾਲ ਕਰਦੇ ਰਹੇ ਔਰ ਹੁਣ ਵੀ ਉਹ ਡਿਊਟੀ ਵਾਗੀ ਆਪਣੀ ਇਸ ਜਿਹੜੀ ਇਹ ਕਹ ਲਈਏ ਐਕਸਰਸਾਈਜ਼ ਜਾਂ ਦੌੜ ਨੂੰ ਕੰਟੀਨਿਊ ਕਰਦੇ ਪਏ ਔਰ ਇੱਕ ਨੌਜਵਾਨਾਂ ਨੂੰ ਵੀ ਸੇਧ ਦੇ ਰਹੇ ਕੈਮਰਾ ਪਰਸਨ ਵਿਕੀ ਦੇ ਨਾਲ ਗੁਰਪ੍ਰੀਤ ਚਾਵਲਾ ਜਗਮਨਿੰਦੀਵਲੀ ਗੁਰਦਾਸ